ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਚਲੇ ਚਲਣਹਾਰ ਵਾਟ ਵਟਾਇਆ, ਧੰਧ ਪਿਟੇ ਸੰਸਾਰ ਸਚ ਨਾ ਭਾਇਆ। ਚਲੇ ਚਲਣਹਾਰ ਵਾਟ ਵਟਾਇਆ, ਧੰਧ ਪਿਟੇ ਸੰਸਾਰ ਸਚ ਨਾ ਭਾਇਆ। ਕਿਆ ਭਵੀਐ ਕਿਆ ਢੂੰਢੀਐ ਗੁਰ ਸਬਦ ਦਿਖਾਇਆ। ਮਮਤਾ ਮੋਹ ਵਿਸਰਜਿਆ ਅਪਨੈ ਘਰ ਆਇਆ। ਰਹਾਉ। ਸਚ ਮਿਲੈ ਸਚਿਆਰ ਕੂੜ ਨ ਪਾਈਐ। ਸਚੇ ਸਿਉ ਚਿਤ ਲਾਇ ਬਹੁੜ ਨਾ ਆਈਐ। ਮੋਇਆ ਕਉ ਕਿਆ ਰੋਵਹੁ ਰੋਇ ਨ ਜਾਣਹੂ। ਰੋਵਹੁ ਸਚ ਸਲਾਹਿ ਹੁਕਮ ਪਛਾਣਹੂ। ਹੁਕਮੀ ਵਜਹੁ ਲਿਖਾਇ ਆਇਆ ਜਾਣੀਐ। ਲਾਹਾ ਪੱਲੇ ਪਾਇ ਹੁਕਮ ਸਿਜਾਣੀਐ। ਹੁਕਮੀ ਪੈਧਾ ਜਾਇ ਦਰਗਹ ਭਾਣੀਐ। ਹੁਕਮੇ ਹੀ ਸਿਰ ਮਾਰ ਬੰਦ ਰਬਾਣੀਐ। ਲਾਹਾ ਸਚ ਨਿਆਉ ਮਨ ਵਸਾਈਐ। ਲਿਖਿਆ ਪੱਲੇ ਪਾਇ ਗਰਭ ਵੰਝਾਈਐ। ਮਨ ਮੁਖੀਆ ਸਿਰ ਮਾਰ ਵਾਦ ਖਪਾਈਐ। ਠੱਗ ਮੁਠੀ ਕੂੜਿਆਰ ਬੰਨ ਚਲਾਈਐ। ਸਾਹਿਬ ਹਿਰਦੈ ਵਸਾਇ ਨਾ ਪਛੋਤਾਵਹੀ।
ਗੁਨਾਹ ਬਖਸ਼ਣਹਾਰ ਸਬਦ ਕਮਾਵਹੀ। ਨਾਨਕ ਮੰਗੈ ਸੱਚ ਗੁਰਮੁਖ ਘਾਲੀਐ। ਮੈਂ ਤੁਝ ਬਿਨ ਅਵਰ ਨ ਕੋਇ ਨਦਰ ਨਿਹਾਲੀਐ। ਨਾਨਕ ਮੰਗੈ ਸੱਚ ਗੁਰਮੁਖ ਘਾਲੀਐ। ਮੈਂ ਤੁਝ ਬਿਨ ਅਵਰ ਨ ਕੋਇ ਨਦਰ ਨਿਹਾਲੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।